ਡੋਲ ਕਰ ਵੇ, ਮੇਰੀ ਕਿਤੇ ਢਿੱਡ ਦੀ ਜਾਈ ਨੂੰ ਅੱਗੇ ਲੱਗ ਕੇ ਆ ਜਾਵੇ, ਮੇਰੀ ਧੀ ਦਾ ਕਿਤੇ ਸਰੇ ਵੇਖਲੇ ਜਾ। ਮੈਂ ਮਰ ਜਾ ਪੁੱਤ ਵੇ, ਮੇਰੀ ਧੀ ਦੀ ਕਿਤੇ।
ਗੱਲਬਾਤ ਜੀ, ਇੱਥੋਂ ਦੇ ਮੇਲਾ ਹੀ ਵੇਖਣ ਦੱਸਦੇ ਗਏ ਤੇ ਗਾੜੀ ਇਹਨਾਂ ਦਾ ਪਤਾ ਨਹੀਂ ਵੀ ਬਾਬਾ ਬੁੱਢਾ ਸਾਹਿਬ ਤੋਂ ਗਾਂਹ ਨੂੰ ਕਿੱਧਰ ਨੂੰ ਚੱਲੇ ਸੀ, ਚਾਹੇ ਗੋਇੰਦਵਾਲ ਸਾਹਿਬ ਮੱਥਾ ਟੇਕਣ ਚੱਲੇ, ਚਾਹੇ ਕਿਤੇ ਚੱਲੇ ਆ। ਤੇ ਮੁੜ ਕੇ ਇਹਨਾਂ ਦਾ ਪਤਾ ਲੱਗਾ ਵੀ ਆਹ ਘਟਨਾ ਹੋ ਗਈ ਹੈ ਨਾ। ਹਾਂ, ਬਹੁਤ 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 ਜੀ, ਬਹੁਤ। ਹਰ ਇੱਕ ਪਰਿਵਾਰ ਨੂੰ ਦੁੱਖ ਆਇਆ ਇਹ ਕੰਮ ਦਾ।
ਪਰਿਵਾਰ ਦੇ ਵਿੱਚ ਇਹਨਾਂ ਦੇ ਕੌਣ ਕੌਣ ਹੋਰ ਵੀ ਭੈਣ ਭਰਾ ਹੈਗੇ, ਕਿੰਨੇ ਕੁ?
ਪਰਿਵਾਰ ਜੀ, ਇਹ ਮੁੰਡਾ, ਇਹ ਤੇ ਇਹਦਾ ਪਿਓ ਹੀ ਹੈ ਤੇ ਇੱਕ ਬੱਚਾ ਛੋਟਾ ਇਹਦਾ। ਹਾਂਜੀ। ਤੇ ਦਾਦਾ ਇੱਕ ਬਜ਼ੁਰਗ ਹੈ ਇਹਨਾਂ ਦਾ। ਹਾਂਜੀ। ਇਹੋ ਤਿੰਨ ਚਾਰ ਪਰਿਵਾਰ ਦੇ ਜੀ।
ਤਿੰਨੇ ਮੁੰਡੇ ਕੁਆਰੇ?
ਹਾਂਜੀ, ਇਹ ਤਿੰਨੇ ਕੁਆਰੇ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕੁਛ ਨਾ ਕੁਛ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ। ਕੁਛ ਨਾ ਕੁਛ।
ਇੱਕੋ ਮੋਟਰਸਾਈਕਲ ਸੀ ਦੋਨੋਂ?
ਹਾਂਜੀ, ਇੱਕੋ ਹੀ ਦਾ ਸੀ।
ਨਵਾਂ ਲਿਆ ਕਿਸ਼ਤਾਂ ਤੇ ਜੋ।
ਮੇਰਾ ਨਾਂ ਜਸਬੀਰ ਕੌਰ।
ਹਾਂ, ਕਿਹੜਾ ਪਿੰਡ ਹੈ?
ਇਹ ਗੁਮਾਨਪੁਰਾ।
ਕੀ ਗੱਲਬਾਤ ਕੀ ਹੋਈ ਜਿਹੜੇ ਤਿੰਨ ਨੌਜਵਾਨਾਂ ਦੀ ਤੁਹਾਡੇ ਪਿੰਡ ਦੀ?
ਇਹ ਪਿੰਡ ਦੇ ਜੀ ਮੇਲਾ ਵੇਖਣ ਗਏ ਬਾਬੇ ਬੁੱਢੇ ਸਾਹਿਬ। ਤੇ ਜਾਂਦੇ ਹੀ 8-9 ਵਜੇ ਇੱਥੇ ਘਰੋਂ ਨਿਕਲੇ ਆ।
ਅੱਛਾ ਜੀ।
ਜਾਂਦਿਆਂ ਪਤਾ ਨਹੀਂ ਕੀ ਇਹਨਾਂ ਨਾਲ ਘਟਨਾ ਹੋਈ ਸਰ। ਬਹੁਤ ਇਹਨਾਂ ਨਾਲ ਬਹੁਤ ਮਾੜੀ ਰੱਬ ਨੇ ਕੀਤੀ ਕਿ ਪਤਾ ਨਹੀਂ ਬੰਦੇ।
ਇਸ ਨੌਜਵਾਨ ਦਾ ਕੀ ਨਾਮ ਹੈ?
ਇਹਦੇ ਨਾਲ ਸੌਰਵ।
ਕਿੰਨੇ ਭੈਣ ਭਰਾ ਨੇ ਤੁਹਾਡੇ?
ਇਹ ਦੋ ਭਰਾ ਆ ਤੇ ਇੱਕ ਭੈਣ ਆ।
ਤੇ ਕੀ ਇੱਕ ਵਿਆਹਿਆ ਹੋਇਆ ਸੀ, ਕੁਆਰਾ?
ਨਾ, ਉਹ ਇਹ ਤੋਂ ਛੋਟਾ, ਛੋਟਾ, ਛੋਟਾ।
ਤੇ ਕੀ ਇਹ ਕਮਾਉਣ ਵਾਲਾ ਇਕੱਲਾ ਹੀ ਸੀ?
ਕੱਲਾ ਹੀ ਸੀ ਵਿਚਾਰਾ, ਕੱਲਾ ਸੀ ਤੇ ਜਾਂ ਪਿਓ ਹੀ, ਪਿਓ ਵੀ ਢਿੱਲਾ ਮੱਠਾ ਰਹਿੰਦਾ, ਉਹ ਵੀ ਢਿੱਲਾ ਮੱਠਾ ਰਹਿੰਦਾ। ਗਰੀਬ ਬੰਦੇ ਸਰ ਜੀ, ਬਹੁਤ ਗਰੀਬ ਬੰਦੇ, ਇਹਨਾਂ ਦੀ ਕੋਈ ਕਾਰਵਾਈ, ਕੋਈ ਸੁਣਵਾਈ ਹੋਣੀ ਚਾਹੀਦੀ। ਗਰੀਬ ਬੰਦੇ ਆ, ਕੋਈ ਹੋਣੀ ਚਾਹੀਦੀ ਇਹਨਾਂ ਦੀ। ਦਿਹਾੜੀ ਦੱਪੇ ਵਾਲੇ ਹੀ ਵਿਚਾਰੇ।
ਮੋਟਰਸਾਈਕਲ ਕਿਹਦਾ ਸੀ?
ਮੋਟਰਸਾਈਕਲ ਇਹਨਾਂ ਦਾ ਆਪਣਾ ਹੀ ਸੀ।
ਇੱਕੋ ਮੋਟਰਸਾਈਕਲ ਤੇ?
ਆ ਕਿਸ਼ਤਾਂ ਤੇ ਸਰ ਮੋਟਰਸਾਈਕਲ ਆਏ। ਹਾਂਜੀ, ਸੌਰਵ ਦੇ ਆਏ। ਇੱਕ ਮੋਟਰਸਾਈਕਲ ਹੀ ਪਤਾ ਨਹੀਂ ਹੁਣ ਵਿਜੇ ਦਾ ਸੀ ਕਿ ਪਤਾ ਨਹੀਂ ਸੌਰਵ ਦਾ ਸੀ, ਇੱਕ ਤੇ ਗਏ।
ਕਿੰਨੀ ਕਿੰਨੀ ਉਮਰ ਹੈ ਤਿੰਨਾਂ ਦੀ?
ਇਹਨਾਂ ਦੀ ਇੰਨੀ ਕੁ 22 ਕੁ ਸਾਲ, 18 ਸਾਲ, 22 ਸਾਲ ਇੰਨੀ ਜੀ। ਹਾਂਜੀ।
ਵਿਜੇ ਦੀ 22 ਸਾਲ।
ਹਾਂ, ਸੌਰਵ, ਹਾਂ। ਇੱਕ ਮੁੰਡਾ ਜਿਹੜਾ ਚਲਾਉਂਦਾ ਉਹਦੀ 22 ਸਾਲ ਸੀ ਤੇ ਇਹਦੀ 20 ਸਾਲ ਸੀ।
ਤਿੰਨਾਂ ਦੀ ਡੈਥ ਹੋ ਗਈ?
ਤਿੰਨਾਂ ਦੀ ਡੈਥ ਹੋ ਗਈ ਸਰ।
ਕਦੋਂ ਪਤਾ ਲੱਗਾ?
ਰਾਤ ਇਹ 8-9 ਵਜੇ ਤੱਕ, ਹਾਂ, 12:15 ਵਜੇ ਆਇਆ ਸਰ ਫੋਨ।
ਮੇਰਾ ਨਾਮ ਮੁਖਤਾਰ ਸਿੰਘ ਹੈ ਜੀ।
ਕੀ ਗੱਲਬਾਤ ਕੀ ਹੋਈ ਪਿੰਡ?
ਗੱਲਬਾਤ ਇਹੋ ਹੀ ਹੈ, ਮੇਲਾ ਵੇਖਣ ਗਏ ਬਾਬਾ ਬੁੱਢਾ ਸਾਹਿਬ ਦਾ।
ਹਾਂਜੀ।
ਤੇ ਉੱਥੇ ਰਸਤੇ ਦੇ ਵਿੱਚ ਪਹਿਲਾਂ ਇੱਥੇ ਗਏ ਆ ਅਛਾੜਾ ਸਾਹਿਬ, ਉਸ ਤੋਂ ਬਾਅਦ ਇਹ ਬਾਬਾ ਬੁੱਢਾ ਸਾਹਿਬ ਚਲੇ ਗਏ। ਉਸ ਤੋਂ ਅੱਗੇ ਫਿਰ ਮੱਥਾ ਟੇਕ ਕੇ ਕੋਈ ਪਤਾ ਨਹੀਂ ਕੀ ਪ੍ਰੋਗਰਾਮ ਸੀ ਤੇ ਬਹੁਤ ਮਾੜੀ ਦੁਰਘਟਨਾ ਹੋਈ ਹੈ।
ਕਿੰਨੇ ਨੌਜਵਾਨ ਸੀ ਇਹ ਪਿੰਡ?
ਇਹ ਤਿੰਨ ਜਣੇ ਸੀ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਇਹਨਾਂ ਦੀ 20 20 22 22 ਸਾਲ ਹੀ ਹੋਣੀ ਹੈ ਜੀ।
18 ਦਾ ਹੋਊਗਾ, 20 ਦਾ।
ਕੋਈ 18 ਦਾ, ਕੋਈ 20 ਦਾ, ਇੰਨੀ ਉਮਰ ਦੇ ਵਿੱਚ ਹੀ।
ਅੱਛਾ ਜੀ।
ਹਾਂਜੀ।
ਤੇ ਕੀ ਕੰਮ ਕਾਰ ਕਰਦੇ ਸੀ ਜਾਂ ਕੀ ਕਰਦੇ ਸੀ?
ਨਹੀਂ, ਕੰਮ ਕਾਰ ਹੀ ਕਰਦੇ ਇਹ। ਇੱਕ ਮੁੰਡਾ ਤੇ ਸੈਂਟਰੀ ਦਾ ਕੰਮ ਕਰਦਾ ਸੀ।
ਦੂਜਾ ਮਜ਼ਦੂਰੀ ਕਰਦਾ।
ਤੇ ਦੂਜੇ ਮਿਹਨਤ ਮਜ਼ਦੂਰੀ ਵਾਲੇ, ਗਰੀਬ ਪਰਿਵਾਰ ਹੀ ਆ ਸਾਰੇ।
ਤੇ ਵਿਆਹੇ ਹੋਏ ਸੀ?
ਨਹੀਂ, ਅਜੇ ਤਿੰਨੇ।
ਤੇ ਕੀ ਘਰੋਂ ਮੇਲਾ ਵੇਖਣ ਲਈ ਗਏ?
ਮੇਲਾ ਵੇਖਣ ਗਏ।
ਅੱਛਾ ਜੀ।
ਹਾਂਜੀ।
ਤੇ ਫਿਰ ਕੀ ਰਸਤੇ ਵਿੱਚ ਕੋਈ ਐਕਸੀਡੈਂਟ ਹੁੰਦਾ, ਕੀ ਹੁੰਦਾ, ਕੁਝ ਪਤਾ ਲੱਗਿਆ?
ਨਹੀਂ, ਇਹ ਤਾਂ ਹੁਣ ਉੱਥੇ ਹੀ ਪਤਾ ਨਾ ਲੋਕਾਂ ਨੂੰ, ਇੱਥੇ ਤੇ ਹੁਣ ਸੂਚਨਾ ਆਈ ਆ ਵੀ ਇਹ ਐਕਸੀਡੈਂਟ ਹੋ ਗਿਆ।
ਪਰ ਪਿੰਡ ਲਈ ਬੜੀ ਮੰਦਭਾਗੀ ਖਬਰ ਪਿੰਡ ਦੇ।
ਨਹੀਂ, ਪਿੰਡ ਵਾਸਤੇ ਦੇਖੋ ਤੁਸੀਂ ਵੇਖਣ ਹੀ ਰਹੇ, ਬਹੁਤ ਮਾੜੀ ਗੱਲ ਹੋਈ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਕੁਝ ਨਾ ਕੁਝ ਇਹਨਾਂ ਦੀ ਹੈਲਪ ਹੋਣੀ ਚਾਹੀਦੀ, ਬਹੁਤ ਹੀ ਗਰੀਬ ਪਰਿਵਾਰ ਆ।